ਪੰਜਾਬ ਗਵਰਨਮੈਂਟ ਦੀ ਲਾਟਰੀਜ਼ ਬੰਪਰ ਸਕਸੈਸ ਹੋ ਗਈਆਂ ਨੇ, ਵਰਨਾ ਕੀ ਹੋ ਜਾਣਾ? ਪੈਸੇ ਕਮਾਉਣ ਲਈ ਇੱਥੋਂ ਦੀ ਰਾਏਕੋਟ ਵੀ ਟਿਕਟਾਂ ਵੇਚਣ ਚੱਲ ਜਾਂਦੀਆਂ।
ਤੁਸੀਂ ਆਪ ਹੀ ਗਏ ਹੋ?
ਹਾਂ, ਮੈਂ ਖੁਦ ਜਾਂਦਾ ਰਿਹਾ। यहाँ हर शख्स हर पल हादसा होने से डरता है, खिलौना है जो मिट्टी का फना होने से। ਹਾਂ, ਸਿੱਖ ਕੌਮ ਮਹਾਨ ਹੈ, ਵੱਖਰੀ ਹੈ, ਇਹ ਉਦੋਂ ਪਤਾ ਲੱਗਦਾ ਹੈ ਜਦ ਇਹਨਾਂ ਤੇ ਮੁਸੀਬਤ ਆਵੇ। ਉਸ ਤੋਂ ਪਹਿਲਾਂ ਸਿਰਫ ਬੱਲੇ ਬੱਲੇ ਕਰਨ ਤੇ ਲੱਗੇ। ਲਾਟਰੀ ਨਹੀਂ ਪ੍ਰਮੋਟ ਕਰਾਂਗਾ, ਮੈਂ ਪ੍ਰੋਮਿਸ ਕਰਦਾ। ਤੁਸੀਂ ਨਸ਼ਾ ਪੱਤਾ, ਸ਼ਰਾਬਾਂ ਵਗੈਰਾ ਛੱਡ ਦਿਓ ਦੋਸਤੋ, ਤੇ ਮੈਂ ਸ਼ਾਇਦ ਲਾਟਰੀ ਵੀ ਵੇਚਣੀ ਛੋੜ ਦਵਾਂ। ਕਿ ਬਹੁਤ ਸਾਰੇ ਨਾ ਸਾਈਬਰ ਕ੍ਰਾਈਮ ਵਿੱਚ ਲੋਕ ਪਤਾ ਕੀ ਕਰਦੇ ਨੇ? ਤੁਰੰਤ ਹੀ ਮੈਸੇਜ ਪਾਉਂਦੇ ਨੇ ਤੁਹਾਨੂੰ, ਕਹਿੰਦੇ ਜੀ ਤੁਸੀਂ ਪੰਜ ਸੌ ਰੁਪਈਆ ਦਿਓ, ਠੀਕ ਹੈ, ਨਾਲ ਹੀ ਕਹਿੰਦੇ ਤੁਹਾਡੇ ਢਾਈ ਕਰੋੜ ਨਿਕਲ ਗਿਆ, ਤੁਸੀਂ ਇੱਕ ਲੱਖ ਰੁਪਏ ਜੀਐਸਟੀ ਦੇ ਦਿਓ।
ਅੱਛਾ।
ਪਹਿਲੀ ਗੱਲ, ਲਾਟਰੀ ਵਿਨਿੰਗ ਤੇ ਜੀਐਸਟੀ ਨਹੀਂ ਹੈ।
ਅੱਛਾ।
ਆਪਾਂ ਮੁੱਦਾ ਨਾ ਭਟਕਦੇ ਹੋਏ ਪਹਿਲਾਂ ਇੱਕ ਗੱਲ ਕਲੀਅਰ ਕਰ ਦਈਏ ਕਿ ਮਿਲਦੇ ਕਿੰਨੇ ਪੈਸੇ ਨੇ ਨਾ। ਮਿਲਦੇ ਨੇ ਕਿ ਜਦੋਂ ਇਨਕਮ ਟੈਕਸ ਪਚੱਤਰ ਲੱਖ ਰੁਪਏ ਲੱਗ ਗਿਆ, ਪੌਣੇ ਦੋ ਕਰੋੜ ਭਰਿਆ, ਤੇ ਨਾਲ ਹੀ ਜਿਵੇਂ ਤੁਹਾਡੇ ਰਕਮ ਆਉਂਦੀ ਹੈ, ਉਹਨੂੰ ਤੁਸੀਂ ਮਹੀਨੇ ਦੇ ਅੰਦਰ ਅੰਦਰ ਅਰਾਊਂਡ ਪੰਦਰਾਂ ਲੱਖ ਰੁਪਇਆ ਐਜੂ ਈਸੀ, ਐਜੂਕੇਸ਼ਨ ਸਰਚਾਰਜ ਕਹਿੰਦੇ ਉਹਨੂੰ, ਜੋ ਲੱਗਦਾ ਹੈ। ਇਹ ਨਾ ਪੰਜਾਹ ਲੱਖ ਤੋਂ ਉੱਤੇ ਤੁਹਾਨੂੰ ਪਤਾ ਹੈ ਵਧੀ ਜਾਂਦਾ ਹੈ, ਈਸੀ ਵੀ ਵੱਧ ਜਾਂਦਾ ਹੈ, ਤੇ ਇਹ ਤੁਹਾਨੂੰ ਦੇਣਾ ਪੈਂਦਾ। ਜੇ ਤੁਹਾਡੀ ਲਾਟਰੀ ਪੌਣੇ ਦੋ ਕਰੋੜ ਦੀ ਪੱਲੇ ਪੈ ਗਿਆ, ਤੁਸੀਂ ਪੌਣੇ ਦੋ ਕਰੋੜ ਕਰਤੇ, ਫਿਰ ਪੰਦਰਾਂ ਲੱਖ ਦਾ ਇੰਤਜ਼ਾਮ ਕਰ ਲਓ ਟੈਕਸ ਜਮ੍ਹਾਂ ਕਰਾਉਣ ਦਾ। ਯਾਨੀ ਕਿ ਸਿੱਧਾ ਸਿੱਧੇ ਲਫ਼ਜ਼ਾਂ 'ਚ ਕਹੀਏ ਤੇ ਇੱਕ ਕਰੋੜ ਸੱਠ ਲੱਖ ਰੁਪਏ ਪੱਲੇ ਪੈਂਦਾ ਹੈ।
ਢਾਈ ਕਰੋੜ ਚੋਂ।
ਢਾਈ ਕਰੋੜ 'ਚ। ਹੋਰ ਅੱਜ ਦੀ ਲਾਟਰੀ ਵੀ ਬਹੁਤ ਬਿਹਤਰੀਨ ਹੈ, ਹਰ ਹਫਤੇ ਢਾਈ ਢਾਈ ਕਰੋੜ ਦੇ ਇਨਾਮ ਆ ਰਹੇ ਨੇ, ਸਰਕਾਰ ਨੂੰ ਵੀ ਪ੍ਰੋਫਿਟ ਹੋ ਰਿਹਾ।
ਅੱਛਾ। ਅੱਛਾ ਜੇ ਮੈਂ ਇਦਾਂ ਹੋਰ ਹੋਰ ਸਿੰਪਲ ਭਾਸ਼ਾ ਚ ਕਹਾਂ, ਤੁਸੀਂ ਬੰਦੇ ਕਰੋੜਪਤੀ ਬਹੁਤ ਬਣਾਤੇ। ਚਲੋ ਪ੍ਰਮਾਤਮਾ ਨੇ ਬਣਾਏ, ਪਰ ਜਰੀਆ ਤੁਸੀਂ ਵੀ ਵਿੱਚ ਬਣ ਗਏ।
ਚਲੋ, ਇਹ ਤੇ ਗੁਰੂ ਨਾਨਕ ਦੀ ਵਡਿਆਈ ਕਵਾਂਗਾ।
ਹੂੰ।
ਚਲੋ, ਹਾਰਡ ਵਰਕ ਸੀ। ਮੈਂ ਤੁਹਾਨੂੰ ਗੱਲ ਦੱਸਦਾ ਨਾ, ਇੱਕ ਇੰਗਲਿਸ਼ ਦੀ ਮਤਲਬ ਕਹਾਵਤ ਹੈ, "Success have many of fathers, failure are none."
ਹੂੰ।
ਅੱਜ ਤੋਂ ਪੈਂਤੀ ਸਾਲ ਪਹਿਲਾਂ ਇਹ ਮਨਮੀਤ ਕਿੰਨਾ ਸਟਰਗਲ ਕਰਦਾ ਰਿਹਾ ਹੈ, ਇਹ ਸ਼ਾਇਦ ਮੇਰੇ ਲਫ਼ਜ਼ਾਂ 'ਚ ਵੀ ਫਰਕ ਆ ਗਿਆ ਹੋਵੇਗਾ ਬੋਲਣ 'ਚ ਹੀ।
ਅੱਛਾ।
ਭਾਜੀ, ਸਟੋਰੀ ਐਸੀ ਹੈ ਕਿ
ਨਹੀਂ, ਮੈਂ ਚਲੋ ਆਪਾਂ ਇੱਥੇ ਹੀ ਕੰਟੀਨਿਊ ਕਰਾਂਗੇ ਤੁਹਾਡੀ ਗੱਲ, ਮੈਂ ਵਿੱਚ ਟੋਕ ਰਿਹਾ। ਤੁਸੀਂ ਮਤਲਬ ਮੈਂ ਆਪਾਂ ਕੋਈ ਕਿਸੇ ਵੀ ਤਰੀ- ਚੀਜ਼ ਦਾ ਕੰਮ ਕਰਦਾ ਹੋਏ, ਜਿਹੜਾ ਚੱਲ ਜਾਂਦਾ ਉਹਦਾ ਬ੍ਰਾਂਡ ਬਣ ਜਾਂਦਾ, ਪਰ ਲੋਟਰੀਆਂ ਦੇ ਵਿੱਚ ਮੈਂ ਮਸ਼ਹੂਰ ਬੰਦਾ ਦੇਖਿਆ ਤਾਂ ਮੈਂ ਤੁਹਾਨੂੰ ਦੇਖਿਆ ਹੈ ਨਾ, ਬਹੁਤ ਪਾਉਂਦੇ ਨੇ। ਔਰ ਮੈਨੂੰ ਲੱਗਦਾ ਕਿ ਜਿੰਨਾ ਸਲੀਕੇ ਦੇ ਨਾਲ ਤੁਸੀਂ ਗੱਲ ਕਰਦੇ ਹੋ, ਚਲੋ ਸਾਰੇ ਹੀ ਬਹੁਤ ਸਤਿਕਾਰਤ ਨੇ ਜਿਹੜਾ ਵੀ ਜੋ ਵੀ ਕੰਮ ਕਰਦਾ, ਪਰ ਮਤਲਬ ਲੱਗਦਾ ਨਹੀਂ ਕਿ ਮਤਲਬ ਹੈ ਨਾ ਤੁਸੀਂ ਜਿਵੇਂ ਆਪਣੇ ਆਪ ਨੂੰ ਕੈਰੀ ਕਰਦੇ ਹੋ ਜਾਂ ਜਿਵੇਂ ਗੱਲ ਕਰਦੇ ਹੋ ਤੇ ਤੁਸੀਂ ਮਤਲਬ ਲੱਗਦਾ ਕਿ ਤੁਸੀਂ ਵਧੀਆ ਪੜ੍ਹੇ ਲਿਖੇ ਪਰਿਵਾਰ ਚੋਂ ਜਾਂ ਤੁਸੀਂ ਵਧੀਆ ਪੜ੍ਹੇ ਲਿਖੇ ਹੋ। ਤੇ ਇੱਧਰ ਫਿਰ ਸਬੱਬ ਕਿਵੇਂ ਬਣ ਗਿਆ? ਥੋੜਾ ਜਿਹਾ ਸੁਣਾਓ ਕਹਾਣੀ ਇਹ।
ਸ਼ੁਰੂ ਤੋਂ ਸ਼ੁਰੂ ਕਰਾਂ?
ਹਾਂ, ਬਿਲਕੁਲ।
ਸ਼ੁਰੂ ਤੋਂ ਸ਼ੁਰੂ ਕਰਦਾ। ਮੈਂ ਬੌਰਨ ਝਾਰਖੰਡ, ਡਾਲਟਨਗੰਜ ਦਾ, ਪਲਾਮੂ ਡਿਸਟ੍ਰਿਕਟ।
ਅੱਛਾ।
ਯਾਨੀ ਕਿ ਰਾਂਚੀ ਰੋਡ, ਜਿੱਥੇ ਮਹਿੰਦਰ ਸਿੰਘ ਧੋਨੀ ਬਹੁਤ ਮਸ਼ਹੂਰ ਨੇ, ਉਸੇ ਰੋਡ ਤੇ ਅਸੀਂ ਉੱਨੀ ਸੌ ਚੁਰਾਸੀ ਦੰਗਾ ਪੀੜਿਤ ਹਾਂ।
ਧੋਨੀ ਦਾ। ਅੱਛਾ।
ਰਾਇਟਸ 'ਚ ਇੱਥੇ ਆਏ ਸੀ। ਪਹਿਲਾਂ ਮੈਂ ਤੇ ਮੇਰੇ ਪਾਪਾ ਆਏ।
ਇੱਥੇ ਉਹ ਇੱਕ ਐਸਾ ਸਮਾਂ ਆ ਗਿਆ ਸੀ ਉੱਨੀ ਸੌ ਚੁਰਾਸੀ 'ਚ ਕਿ ਅਸੀਂ ਫੈਮਿਲੀ ਇਕੱਠੀ ਲਿਆਉਣ ਜੋਗੇ ਪੈਸੇ ਨਹੀਂ ਸੀ ਸਾਡੇ ਕੋਲ।
ਅੱਛਾ।
ਇੰਨਾ ਉੱਥੇ ਸਾਡਾ ਨੁਕਸਾਨ ਹੋਇਆ ਸੀ। ਡਿਸਟ੍ਰਿਕਟ ਦੀ ਸਭ ਤੋਂ ਵੱਡੀ ਫੈਕਟਰੀ ਲਗਾਈ ਸੀ।
ਉੱਥੇ?
ਜੀ, ਮੇਰੇ ਨਾਮ ਤੇ ਸੀ, ਕਮਲ ਗ੍ਰਾਈਂਡਿੰਗਸ।
ਕਿ- ਕਿਸ ਚੀਜ਼ ਦੀ ਸੀ? ਅੱਛਾ।
ਅਸੀਂ ਨਾ ਫਾਇਰ ਸਟੋਨ ਵਗੈਰਾ, ਉੱਥੇ ਨਾ ਮਾਈਨਸ ਬਹੁਤ ਸੀਗੀਆਂ ਝਾਰਖੰਡ ਡਾਲਟਨਗੰਜ ਵਿੱਚ, ਆਲੇ ਦੁਆਲੇ ਏਰੀਏ 'ਚ ਮਾਈਨਸਾਂ ਦੇ ਅਸੀਂ ਨਾ ਜਿਵੇਂ ਫਾਇਰ ਸਟੋਨ ਪੀਸਣਾ ਉਹਨੂੰ, ਸੌਫਟ ਸਟੋਨ ਜਿਹੜਾ ਸਾਬਣ 'ਚ ਨੂੰ ਇਕੱਠਾ ਕਰਨ ਲਈ ਸਟੋਨਸ, ਬੜੇ ਤਰ੍ਹਾਂ ਦੇ ਸਟੋਨ ਸੀ ਜਿਨ੍ਹਾਂ ਨੂੰ ਅਸੀਂ ਬਰੀਕ ਕਰਕੇ ਮਾਲ ਮਾਰਕੀਟ 'ਚ ਜਿਹੜੇ ਵੀ ਡੀਲਰ ਸੀ ਉਹਨਾਂ ਨੂੰ ਦਿੰਦੇ ਸੀ।
ਆ ਡਾਲਟਨਗੰਜ ਵਿੱਚ, ਅੱਛਾ। ਹੂੰ ਹੂੰ ਹੂੰ
ਚੁਰਾਸੀ ਇੱਕ ਐਸਾ ਆਇਆ ਕਿ ਮੇਰੀ ਅਸੀਂ ਪੰਜ ਭੈਣ ਭਰਾ ਸੀਗੇ।
ਹੂੰ
ਮੇਰੀ ਮੰਮੀ ਨੇ ਇੱਕ ਜਿੱਦ ਫੜ ਲਈ ਕਿ I feel unsafe there.
ਅੱਛਾ।
ਫਿਰ ਸਾਨੂੰ ਕੀ ਕਰਨਾ ਪਿਆ, ਸਾਨੂੰ ਕੁਝ ਦਿਨਾਂ ਬਾਅਦ ਹੀ, ਦੰਗੇ ਹਲੇ ਹੋਏ ਨੇ ਕੁਝ ਦਿਨ ਬਾਅਦ ਹੀ, ਜਦ ਮੈਂ ਟ੍ਰੇਨ ਤੇ ਬੈਠਾ, I don't know where I am going, ਕਿੱਥੇ ਮੈਂ ਜਾ ਰਿਹਾ ਮੈਨੂੰ ਨਹੀਂ ਪਤਾ।
ਅੱਛਾ, ਕੋਈ ਘਰੇ ਕੋਈ ਸਲਾਹ ਨਹੀਂ ਸੀ ਪੰਜਾਬ ਚੱਲੇ ਆ, ਕਿੱਥੇ ਚੱਲੇ ਆ?
ਨਹੀਂ ਨਹੀਂ, ਇਸ ਤੋਂ ਪਹਿਲਾਂ ਦਿੱਲੀ ਆਏ ਸੀ, ਡੈਡੀ ਦੇ ਮਾਸੜ ਜੀ ਸੀਗੇ।
ਅੱਛਾ। ਹੂੰ
ਮੈਂ ਜ਼ਿੰਦਗੀ 'ਚ ਉਸ ਤੋਂ ਪਹਿਲਾਂ ਵੀ ਸੀ ਆਰ ਤੇ ਟੀ ਵੀ ਦੇਖਿਆ ਸੀ, ਲਾਈਵ ਡਿਸ਼ ਅੰਟੀਨੇ ਵਾਲਾ ਟੀ ਵੀ ਦੇ ਮੈਂ ਉਸ ਟਾਈਮ ਬਲੈਕ ਐਂਡ ਵਾਈਟ ਦੇਖਿਆ ਸੀ, ਦੇਵਾਨੰਦ ਦਾ ਗਾਣਾ ਚੱਲ ਰਿਹਾ ਸੀ ਉਸ 'ਤੇ।
ਹੂੰ
ਮਤਲਬ ਮੈਂ ਤੁਹਾਨੂੰ ਉਸ ਟਾਈਮ ਦੀ ਗੱਲ ਦੱਸ ਰਿਹਾ ਸੀ, ਬਹੁਤ ਕਸਬਾ ਸੀ ਉਸ ਵੇਲੇ ਛੋਟਾ।
ਹੂੰ
ਅੱਜ ਤੇ ਚਲੋ ਝਾਰਖੰਡ ਬਹੁਤ ਗਰੋ ਕਰ ਗਿਆ, ਕਿਉਂਕਿ ਕੁਛ ਉੱਥੇ ਲੈਂਡਸ ਇਸ ਲਈ ਵੱਧ ਗਏ ਨੇ ਕਿਉਂਕਿ ਬਹੁਤ ਸਾਰੇ ਲੈਂਡਸ ਜਿਹੜੇ ਆਦੀਵਾਸੀ ਤੋਂ ਇਲਾਵਾ ਕੋਈ ਦੂਜਾ ਬੰਦਾ ਆਮ ਸਿਵਲੀਅਨ ਨਹੀਂ ਖਰੀਦ ਪਾਉਂਦਾ।
ਹੂੰ ਹੂੰ
ਤੇ ਰਹੀ ਗੱਲ, ਚਲੋ ਇਹ ਤੇ ਡਿਫਰੈਂਟ ਇਸ਼ੂ ਆ ਗਿਆ।
ਹੂੰ
ਉਸ ਤੋਂ ਬਾਅਦ ਅਸੀਂ ਲੁਧਿਆਣੇ ਦੀ ਗੱਡੀ 'ਚ ਬੈਠੇ। ਲੁਧਿਆਣੇ ਜਦ ਆਏ ਤੇ ਸਾਨੂੰ ਉਸ ਵਕਤ ਦੇ ਸਾਡੇ ਸਰਦਾਰ ਭਰਾ ਸਾਰੇ ਸਤਿਆਰ ਸਤਿਕਾਰਯੋਗ, ਮੈਂ ਯਕੀਨ ਮੰਨੋ ਗੁਰਦੁਆਰਾ ਕਲਗੀਧਰ 'ਚ ਪਹਿਲੀ ਰਾਤ ਗੁਜ਼ਾਰੀ। ਉਸ ਵੇਲੇ ਸਿੱਖਾਂ ਭਰਾਵਾਂ ਨੇ ਬਹੁਤ ਸਹਿਯੋਗ ਕੀਤਾ ਸਾਡਾ।
ਲੁਧਿਆਣੇ ਸ਼ਹਿਰ ਵਾਲੇ ਪਾਸੇ।
ਹਾਂ, ਸਾਡਾ ਸਮਾਨ ਵੀ ਆਪਣੇ ਟਰਾਲੀਆਂ ਤੇ ਰੱਖਿਆ। ਉਹ ਸੀਨ ਮੇਰੇ ਜ਼ਿੰਦਗੀ 'ਚ ਨਹੀਂ ਭੁੱਲਦਾ ਅੱਜ ਤੱਕ।
ਅੱਛਾ।
ਹਾਂ, ਸਿੱਖ ਕੌਮ ਮਹਾਨ ਹੈ, ਵੱਖਰੀ ਹੈ, ਇਹ ਉਦੋਂ ਪਤਾ ਲੱਗਦਾ ਜਦ ਇਹਨਾਂ ਤੇ ਮੁਸੀਬਤ ਆਵੇ। ਉਸ ਤੋਂ ਪਹਿਲਾਂ ਸਿਰਫ ਬੱਲੇ ਬੱਲੇ ਕਰਨ ਤੇ ਲੱਗੇ ਰਹਿੰਦੇ।
ਹੂੰ ਹੂੰ ਹੂੰ
ਇੱਕ ਖਾਸੀਅਤ ਵੀ ਹੈ ਤੇ ਇੱਕ ਕਮੀ ਵੀ ਹੈ।
ਹੂੰ ਹੂੰ ਹੂੰ
ਇਮੋਸ਼ਨਲੀ ਮੈਂ ਥੋੜ੍ਹਾ ਜਲਦੀ ਇਮੋਸ਼ਨਲ ਹੋ ਜਾਂਦਾ। ਉਹ ਮੈਂ ਅਹਿਸਾਨ ਨਹੀਂ ਭੁੱਲ ਸਕਦਾ ਉਹ ਭਰਾਵਾਂ ਦਾ ਜਿਨ੍ਹਾਂ ਨੇ ਕੁਛ ਸਮਾਨ ਵੀ ਸਾਡਾ।
ਤੁਸੀਂ ਆਪਣੇ ਫਾਦਰ ਨਾਲ ਆਏ ਪਹਿਲੀ ਵਾਰ ਦਿੱਲੀ?
ਫਾਦਰ ਨਾਲ ਆਏ, ਫਾਦਰ ਨਾਲ ਆਏ ਤੇ ਸਾਡੇ ਸ਼ਹਿਰ ਦਾ ਨਾ ਇੱਕ ਮੁੰਡਾ ਸੀਗਾ, ਉਹਦਾ ਨਾਮ ਸੀ ਕਮਲੂ।
ਠੀਕ ਹੈ।
ਮੇਰਾ ਘਰ ਦਾ ਨਾਮ ਕਮਲ ਹੈ ਵੈਸੇ, ਠੀਕ ਹੈ।
ਅੱਛਾ ਅੱਛਾ। ਹੂੰ
ਉਹਨੇ ਉਹਨਾਂ ਉਹਦੇ ਪਾਪਾ ਨੇ ਖਰੇ ਸੌ ਟਿਕਟਾਂ ਦਿੱਤੀਆਂ ਫਸਟ ਡੇ ਲਿਆ ਕੇ, ਤੇ ਉਹਨੇ ਸਾਰੀ ਦਿਹਾੜੀ ਲਿਆ ਕੇ ਲਗਾ ਕੇ ਵੇਚੀਆਂ।
ਅੱਛਾ।
ਸਹੀ ਮਾਇਨੇ 'ਚ ਮੈਨੂੰ ਉਸ ਵੇਲੇ ਪੰਜਾਬੀ ਨਹੀਂ ਚੰਗੀ ਤਰ੍ਹਾਂ ਬੋਲਣੀ ਆਉਂਦੀ ਸੀ, ਕਿਉਂਕਿ ਪੰਜਾਬੀ ਉੱਥੇ ਮੈਂ ਪੜ੍ਹੀ ਹੋਣੀ ਸੀਗੀ।
ਅੱਛਾ।
ਸੈਕੰਡ ਹਾਰਟ 'ਚ ਪੜ੍ਹਦਾ ਸੀ, ਨਨਸ ਪੜ੍ਹਾਉਂਦੀਆਂ ਸੀ, ਕੇਰਲ ਦੀਆਂ ਟੀਚਰ ਸੀਗੀਆਂ ਸਾਡੇ ਉਸ ਦੌਰ 'ਚ।
ਉਹ ਉਸ ਦੌਰ ਦੇ ਵਿੱਚ? ਅੱਛਾ।
ਮੈਨੂੰ ਇੰਗਲਿਸ਼ ਆਉਂਦੀ ਸੀ ਜਾਂ ਹਿੰਦੀ ਆਉਂਦੀ ਸੀ, ਮੈਂ ਪੰਜਾਬੀ 'ਚ ਬਹੁਤ ਕੰਫਰਟੇਬਲ ਨਹੀਂ ਸੀ। ਸ਼ਾਇਦ ਮੇਰੀ ਇੰਗਲਿਸ਼ ਦੇਖ ਕੇ ਮੇਰੇ ਕੋਲ ਲੋਕਾਂ ਨੇ ਫਟਾਫਟ ਮੈਨੂੰ ਹੀ ਨੈਕਸਟ ਡੇ ਨਾ ਜਦੋਂ ਉਹਨੇ ਸੌ ਟਿਕਟ ਵੇਚੀ ਤੇ ਮੇਰੇ ਪਾਪਾ ਕਹਿੰਦੇ, ਕਾਕਾ ਮੈਨੂੰ ਤੈਨੂੰ ਕਹਿਣਾ ਤੇ ਔਖਾ ਲੱਗਦਾ, ਬਟ ਸਾਨੂੰ ਇਹੋ ਜਿਹਾ ਕੰਮ ਹੀ ਕੁਛ ਕਰਨਾ ਪੈਣਾ ਕਿ ਜਿਹਦੇ 'ਚ ਰੋਜ਼ ਪੈਸੇ ਆ ਜਾਣ।
ਹੂੰ ਅੱਛਾ।
ਮੈਂ ਕਿਹਾ ਸੌ ਟਿਕਟ 'ਚ ਬਚਦੇ ਕਿੰਨੇ ਪੈਸੇ ਨੇ?
ਹੂੰ
ਕਹਿੰਦੇ ਅਰਾਊਂਡ ਅਠਾਰਾਂ ਵੀਹ ਰੁਪੀਸ ਬਚਦੇ ਹੈ।
ਅੱਛਾ।
ਇੱਕ ਰੁਪਏ ਦੀ ਲੋਟਰੀ ਹੁੰਦੀ ਸੀ।
ਅੱਛਾ।
ਹੁਣ ਵੇਚਣੀ ਕਿਵੇਂ ਸੀ? ਕੋਈ ਜਰੀਆ ਨਹੀਂ ਸੀ। ਚੱਲ ਫਿਰ ਕੇ ਦੁਕਾਨਾਂ ਦੁਕਾਨਾਂ 'ਤੇ ਜਾ ਕੇ ਵੇਚੀ।
ਅੱਛਾ।
ਪਹਿਲੇ ਦਿਹਾੜੇ ਉਹਦੇ 'ਚ ਮੈਂ ਸ਼ਾਇਦ ਅਠਾਨਵੇਂ ਟਿਕਟਸ ਅਠਾਨਵੇਂ ਰੁਪੀਸ ਇਕੱਠੀ ਕਰ ਪਾਇਆ। ਇੱਕ ਦੋ ਰੁਪਏ ਮੈਂ ਲੈਂਦੇ, ਹਾਲਾਂਕਿ ਮੈਂ ਮੈਥ ਵਿੱਚ ਸੌ 'ਚ ਸੌ ਨੰਬਰ ਲਿਆਉਣ ਵਾਲਾ ਸੀ, ਲੇਕਿਨ ਚਲੋ ਇਹ ਫੁੱਟਕਰ ਗਿਣਤੀ, ਉਹ ਮੈਥ, ਉਹ ਪੇਪਰਾਂ ਤੇ ਜ਼ਿੰਦਗੀ ਦੇ ਪੇਪਰ 'ਚ ਫਰਕ ਤੇ ਪੈਂਦਾ ਦੋਸਤ, ਬੇਸ਼ੱਕ ਉਹ ਦੋ ਰੁਪਈਏ ਦਾ ਹੀ ਹੋਏ, ਪਰਸੈਂਟੇਜ ਦੋ ਬਣ ਜਾਂਦੀ ਹੈ।
ਹੂੰ ਹੂੰ ਫਰਕ ਬਹੁਤ ਹੈ। ਹੂੰ, ਠੀਕ ਹੈ। ਹੂੰ ਹੂੰ ਹੂੰ
ਪਾਪਾ ਨੂੰ ਬੜਾ ਅੱਛਾ ਲੱਗਿਆ ਕਿ ਵਿਦਇਨ ਥ੍ਰੀ ਆਵਰਸ ਇਹਨੇ ਇਦਾਂ ਕਰਤਾ। ਫਿਰ ਹਾਂ ਅ, ਹਾਂ ਅਠਾਰਾਂ ਰੁਪਏ ਪ੍ਰੋਫਿਟ ਸੀ।
ਅਠਾਨਵੇਂ ਰੁਪਏ ਦਾ ਪ੍ਰੋਫਿਟ ਸੀਗਾ।
ਉਹਦੇ 'ਚ ਨਾ ਕਾਊਂਟਰ ਫਾਈਲ ਰੱਖਦੇ ਸੀ।
ਅੱਛਾ।
ਜੇ ਦਸ ਰੁਪਏ ਦਾ ਕਸਟਮਰ ਦਾ ਪ੍ਰਾਈਸ ਨਾ, ਦਸ ਰੁਪਏ ਬੋਨਸ ਮਿਲ ਜਾਂਦਾ ਸੀ।
ਅੱਛਾ।
ਨੈਕਸਟ ਡੇ ਪਾਪਾ ਨੇ ਤਿੰਨ ਸੌ ਟਿਕਟਾਂ ਲੈ ਕੇ ਦਿੱਤੀਆਂ, ਮੈਂ ਉਡਾਤੀਆਂ, ਵੇਚਤੀਆਂ ਜੀ। ਪਤਾ ਨਹੀਂ ਲੋਕਾਂ ਨੂੰ ਮੇਰੀ ਗੱਲਾਂ 'ਚ ਅਟਰੈਕਸ਼ਨ ਸੀ ਜਾਂ ਗੁਰੂ ਨਾਨਕ ਸਾਹਿਬ ਦੀ ਕਿਰਪਾ ਸੀ ਜਾਂ ਐਸਾ ਮਾਹੌਲ ਬਣਨਾ ਸੀ ਕਿ ਅਸੀਂ ਲੁਧਿਆਣੇ ਐਸੇ ਕੰਮ 'ਚ ਰਚਨਾ ਸੀ ਤੇ ਆਪਣੀ ਫੈਮਿਲੀ ਨੂੰ ਬੁਲਾਉਣਾ ਸੀ।
ਇਹ ਕੰਮ 'ਚ ਆਉਣਾ ਸੀ।
ਫਿਰ ਕੁਛ ਕੁ ਦਿਨਾਂ ਬਾਅਦ ਮੰਮੀ ਆਏ। ਤੁਸੀਂ ਅੱਜ ਗੁਰਤੋਂ ਬਹਾਦਰ ਗੁਰਦੁਆਰਾ ਦੇਖਿਆ ਹੋਣਾ ਫੀਲਡਗੰਜ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਉੱਥੇ ਨਾ ਇੱਕ ਜੋੜਾ ਘਰ ਹੁੰਦਾ ਸੀ ਕਿੱਥੇ, ਉੱਥੇ ਐਂਟਰੀ ਕਰਦੇ ਇੱਥੇ, ਉਸ ਕਮਰੇ 'ਚ ਅਸੀਂ ਪੰਜ ਭੈਣ ਭਰਾ, ਮੰਮੀ ਪਾਪਾ ਰਹੇ ਹਾਂ।
ਅੱਛਾ।
ਅੱਜ ਉੱਥੇ ਜਿੰਨੀ ਵਾਰੀ ਮੈਂ ਜਾਂਦਾ ਨਾ ਤੇ ਉਹ ਦੀਵਾਰ ਨੂੰ ਵੀ ਨਮਸਤਕ ਕਰਦਾ, ਜਿਸ ਦੇ ਵਿੱਚ ਉਨੀ ਜਗ੍ਹਾ ਛੋਟੀ ਜਗ੍ਹਾ ਹੈ ਜਿੱਥੇ ਅੱਜ ਮੇਰਾ ਸ਼ਾਇਦ ਉਸ ਤੋਂ ਵੱਡਾ ਸਟੋਰ ਰੂਮ ਹੋਏਗਾ, ਜਿੱਥੇ ਅਸੀਂ ਸੱਤ ਬੰਦੇ ਰਹੇ, ਲੇਕਿਨ ਉਹ ਵੀ ਬੜਾ ਅੱਛਾ ਸੀਗਾ। ਦੇਖੋ, ਇੱਕ ਪਨਾਹ ਮਿਲ ਗਈ ਇੱਥੇ ਉੱਥੋਂ ਦੀ। ਹੁਣ ਦੇਖੋ ਕਿੱਥੇ ਕਿੰਨਾ ਫਰਕ ਪੈਂਦਾ, ਇੱਕ ਫੈਕਟਰੀ ਦੇ ਓਨਰਸ।
ਹੂੰ
ਗੁਰੂ ਨਾਨਕ ਸਾਹਿਬ ਨੇ ਕਿੱਥੇ, ਮੈਨੂੰ ਇਹ ਲੱਗਦਾ ਕਿ ਸਹੀ ਕਿਹਾ, ਉਜੜਦੇ ਰਹੋ ਚੰਗਿਆਂ ਨੂੰ।
ਹੂੰ ਹੂੰ
ਸ਼ਾਇਦ ਚੰਗਿਆਈ ਦੇ ਫੁੱਲ ਇੱਥੇ ਵੀ ਵਿਖਰਨੇ ਸੀ। ਅੱਜ ਸਭ ਕੁਝ ਠੀਕ ਹੈ, ਕੁਝ ਕਮੀਆਂ ਵੀ ਨੇ, ਲੇਕਿਨ ਜ਼ਿੰਦਗੀ ਬਗੈਰ ਕਮੀਆਂ ਤੋਂ ਤੇ ਕਦੇ ਪੋਸੀਬਲ ਵੀ ਨਹੀਂ।
ਹੂੰ ਇਹ ਇਹ ਚੀਜ਼ ਮੰਨਦੇ ਹੋ, ਇਹ ਫੈਕਟ ਹੈਗਾ, ਇਹਨੂੰ ਝੁਠਲਾਇਆ ਨਹੀਂ ਜਾ ਸਕਦਾ ਕਿ ਸਮਾਜਿਕ ਤੌਰ ਤੇ ਜਿਹੜਾ ਲਾਟਰੀ ਦਾ ਕੰਮ ਆ, ਇਹ ਇਹਦਾ ਥੋੜਾ ਜਿਹਾ ਅ, ਲੱਗਿਆ ਕਿਤੇ ਕਿ ਲਾਈਫ ਦੇ ਵਿੱਚ ਚਾਹੇ ਪੈਸਾ ਕਮਾਇਆ ਵਾ, ਪਰ ਥੋੜਾ ਜਿਹਾ ਇਹਦਾ ਲੋਕੀ ਇਹਨੂੰ ਚੰਗਾ ਕੰਮ ਨਹੀਂ ਸਮਝਦੇ?
ਮੈਂ ਮੈਂ ਖੁਦ ਲਾਟਰੀ ਵਾਲਿਆਂ ਦੇ ਮੁੰਡਿਆਂ ਦੇ ਰਿਸ਼ਤੇ ਅ, ਹੁੰਦੇ ਘੱਟ ਹੀ ਦੇਖੇ ਹੈ। ਕਈ ਵਿਚਾਰੇ ਕੁਆਰੇ ਵੀ ਰਹਿ ਗਏ, ਬੜੇ ਡਿਫਿਕਲਟ ਦੇਖੇ ਹੈ।
ਤੁਸੀਂ ਤੁਸੀਂ ਥੋੜਾ ਜਿਹਾ ਆਪ ਫੇਸ ਕੀਤਾ ਇਹ?
ਫੇਸ ਕੀਤਾ। ਉੱਨੀ ਸੌ ਪਚਾਨਵੇਂ ਚ ਮੇਰੇ ਸਹੁਰਾ ਸਾਹਿਬ ਇੱਕ ਬਿਹਤਰੀਨ ਇਨਸਾਨ ਸੀ, ਜਦੋਂ ਗੁਰਦੁਆਰਾ ਸਾਹਿਬ ਵਿੱਚ ਅਰਦਾਸ ਕਰ ਗਏ, ਕੰਪਲਿਕੇਸ਼ਨ ਆਈਆਂ, ਉਹ ਕਹਿੰਦੇ ਲਾਟਰੀ ਦਾ ਕੱਚੇ ਪੱਕੇ ਕੰਮ ਹੁੰਦੇ ਨੇ, ਅੱਜ ਹੈ ਨਹੀਂ ਹੈ, ਮੁੰਡਾ ਰੋਟੀ ਕਿੱਥੋਂ ਖਵਾਏਗਾ? ਉਹ ਕਹਿੰਦੇ ਹੁਣ ਅਰਦਾਸ ਹੋ ਚੁੱਕੀ ਹੈ, ਜੋ ਕੁੜੀ ਦੀ ਕਿਸਮਤ।
ਅੱਛਾ।
ਹੁਣ ਇਹੋ ਜਿਹੇ ਬਿਹਤਰੀਨ ਇਨਸਾਨ ਤੇ ਨਹੀਂ ਨੇ। ਇੱਕ ਬੇਟੇ ਨੇ ਅੱਜ ਸ਼ਾਦੀ ਆਪਣੀ ਮਰਜ਼ੀ ਨਾਲ ਕਰ ਲਈ ਹੈ, ਦੂਸਰੇ ਵਕਤ ਥੋੜੀ ਜਿਹੀ ਪ੍ਰੋਬਲਮ ਤੇ ਆ ਰਹੀ ਹੈ ਇਸ ਚੀਜ਼ ਦੀ, ਲੇਕਿਨ ਚਲੋ ਹੁਣ ਔਨ the track ਨੇ, ਉਹਨਾਂ ਨੇ ਸਾਡੇ ਬਾਰੇ ਸਾਰੀ ਇਨਕੁਆਇਰੀ ਕਰ ਲਈ ਹੈ।
ਹੂੰ
ਬਾਕੀ ਜੇ ਸੰਜੋਗ ਹੋਏ ਤੇ ਉਹ ਰਿਸ਼ਤਿਆਂ ਨੂੰ ਕੋਈ ਰੋਕ ਨਹੀਂ ਸਕਦਾ। ਸ਼ਾਇਦ ਸਮਾਜ ਹੁਣ ਐਜੂਕੇਟਿਡ ਹੋ ਗਿਆ, ਉਹ ਵੀ ਦੇਖਦਾ ਹੈ। ਕੰਮ ਹੈ, ਕੰਮ ਤੇ ਸਰ ਭਾਜੀ ਹਰ ਕੰਮ ਦਾ ਹੈ। ਮੈਂ ਤੇ ਇੱਕੋ ਗੱਲ ਕਹਾਂਗਾ, यहाँ हर शख्स हर पल हादसा होने से डरता है, खिलौना है जो मिट्टी का फना होने से।
ਹੂੰ ਹੂੰ
ਡਰ ਤੇ ਜ਼ਿੰਦਗੀ ਦੇ ਹਰ ਕਦਮ ਤੇ। ਤੁਸੀਂ ਇਹ ਸੜਕ ਪਾਰ ਕਰ ਲਓ ਗ੍ਰੈਂਡ ਵਾਕ ਤੇ, ਤੁਸੀਂ ਵਰੀ ਹੋਵੋਗੇ, ਬੜੀ ਵਰੀ।
ਹੂੰ ਹੂੰ
ਗੱਡੀ ਦੀ ਅਗਲੀ ਸੀਟ ਤੇ ਬਹਿ ਕੇ ਲੌਂਗ ਡਰਾਈਵ ਤੇ ਜਾਓ, ਗੱਡੀ ਤੇਜ਼ ਚਲੇਗੀ, ਤੁਸੀਂ ਵਰੀ ਹੋਵੋਗੇ। ਇਹ ਤੇ ਫਨਾ ਹੋਣ ਤੋਂ ਡਰਦਾ ਹੈ।